ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੇ ਹੈਗੇ ਆ, ਇੱਕ ਘੋੜਾ ਹੋਰ ਹੈ ਇਹਦੇ ਨਾਲ ਦਾ, ਤੇ ਬਾਕੀ ਇਹੀ ਹੈਗਾ ਆਪਣੇ ਕੋਲ ਜੈਡ ਬਲੈਕ।
ਅੱਛਾ ਜੀ।
ਜੈਡ ਬਲੈਕ ਹੈ ਨਹੀਂ।
ਅੱਛਾ ਇਹ ਜੀ
ਸਾਡੀ ਫੀਸ 21,000 ਆ ਜੀ, ਬਾਕੀ ਜਿਸ ਤਰ੍ਹਾਂ ਦਾ ਵੀ ਕੋਈ ਕਰ ਲੇ ਉਸ ਤਰ੍ਹਾਂ ਕਰ ਲੈਂਦੇ ਹਾਂ।
ਠੀਕ ਹੈ। ਇਹ ਜੀ
ਇਹਦਾ ਨਾਮ ਸਰਤਾਜ ਸਿੰਘ ਵੜੈਚ ਆ ਜੀ। ਇਹ ਪਹਿਲਾਂ ਬਾਹਰ ਜਾਣ ਦਾ ਸੋਚ ਰਿਹਾ ਸੀਗਾ, ਥੋੜ੍ਹਾ ਜਿਹਾ ਆਪਾਂ ਉੱਧਰ ਵੀ ਕਾਰੋਬਾਰ ਜਿਹਾ ਕੀਤਾ ਹੈ।
ਠੀਕ ਹੈ ਜੀ। ਠੀਕ ਆ ਸੁਣ ਇੱਕ ਜੀ।
ਇਹ ਬਹੁਤ ਵਧੀਆ ਬਿਜ਼ਨਸ ਆ ਜੀ, ਸਹਾਇਕ ਧੰਦਾ ਨਾਲ ਖੇਤੀ ਦੇ, ਉਸ ਕਰਕੇ ਹੀ ਅਸੀਂ ਸ਼ੁਰੂ ਕੀਤਾ ਹੈ।
ਹੂੰ ਹੂੰ ਠੀਕ ਹੈ ਜੀ।
ਬੰਦੇ ਹੈਗੇ ਨੇ ਸਾਰੇ, ਉਹਨਾਂ ਨੂੰ ਵੀ ਮੈਨੂੰ ਟੱਚ ਨਹੀਂ ਕਰਨ ਦਿੰਦੀ, ਇੰਨੀ ਵਫਾਦਾਰ ਹੈ ਜੀ ਇਹ।
ਠੀਕ ਹੈ ਜੀ। ਦੇਖੋ
ਘੋੜਿਆਂ ਦੇ ਕੰਮ 'ਚ ਜਾਂ ਇਹ ਕੰਮ ਦੇ ਵਿੱਚ ਆ ਕੇ ਜੀ ਬੰਦਾ ਨਸ਼ੇ ਵੱਲ ਨਹੀਂ ਜਾਂਦਾ।
ਜੀ
ਸਾਰੇ ਬੱਚਿਆਂ ਨੂੰ ਇਹ ਕਰਨੇ ਚਾਹੀਦੇ ਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਸੀਤ ਸਿੰਘ ਬਿੱਲੂ। ਅੱਜ ਅਸੀਂ ਪਹੁੰਚਿਆ ਬੋਹਾ ਸ਼ਹਿਰ ਦੇ ਵਿੱਚ, ਸ਼ੇਰਖਾਂ ਪਿੰਡ ਹੈ, ਉਹਦੇ ਨਾਲ ਹੀ ਹੈ ਬੜੈਚ ਹਾਰਸ ਫਾਰਮ, ਜਿੱਥੇ ਸਰਦਾਰ ਸਤਨਾਮ ਸਿੰਘ ਬੜੈਚ ਆਪਣੇ ਬਹੁਤ ਹੀ ਖੂਬਸੂਰਤ ਫਾਰਮ ਹਾਊਸ ਬਣਾਇਆ ਹੋਇਆ ਹੈ। ਉਹਨਾਂ ਨੇ ਇੱਥੇ ਘੋੜੇ, ਕਬੂਤਰ, ਹਰ ਇੱਕ ਤਰ੍ਹਾਂ ਦਾ ਜਿਹੜਾ ਨੈਚਰ ਜਾਨਵਰ ਨੇ ਜਿਹੜੇ ਉਹ ਰੱਖੇ ਹੋਏ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਫਾਰਮ 'ਤੇ ਆਏ।
ਬੜੈਚ ਸਾਹਿਬ, ਇਹ ਦੱਸੋ ਵੀ ਤੁਹਾਡੇ ਜਿਹੜੇ ਹੈਗੇ ਫਾਰਮ ਦੇ ਵਿੱਚ ਕਿਹੜੇ ਕਿਹੜੇ ਘੋੜੇ ਰੱਖੇ ਹੋਏ ਆ, ਕਦੋਂ ਦਾ ਤੁਹਾਨੂੰ ਸ਼ੌਂਕ ਜਾਗਿਆ?
ਸਾਨੂੰ ਸ਼ੌਕ ਜੀ, ਸਾਡੇ ਪੜਦਾਦਾ ਜੀ ਪਾਕਿਸਤਾਨ ਦੇ ਵਿੱਚ ਮਿਲਟਰੀ ਦੇ ਵਿੱਚ ਸਰਦਾਰ ਰਸਾਲਦਾਰ ਮੇਜਰ ਸੀ, ਉਹਨਾਂ ਦਾ ਨਾਮ ਸਰਦਾਰ ਸੰਤ ਸਿੰਘ ਵੜੈਚ ਸੀ।
ਜੀ।
ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਸ਼ੌਕ ਸੀਗਾ। ਫਿਰ ਅਸੀਂ ਬਹੁਤ ਪੁਰਾਣੇ ਹੀ ਘੋੜੇ ਰੱਖਦੇ ਆਏ ਹਾਂ।
ਹੂੰ ਹੂੰ
ਹੁਣ ਅਸੀਂ ਵਿੱਚੋਂ ਬੰਦ ਕਰਤਾ ਸੀ ਕੰਮ, ਹੁਣ ਫਿਰ ਦੋ ਘੋੜੇ ਲਿਆਂਦੇ ਆ, ਇੱਕ ਮਾਰਵਾੜੀ ਹੈ 64.5 ਪਲੱਸ ਹੈ, ਜੈਡ ਬਲੈਕ ਹੈ ਜੀ ਇੱਕ।
ਹੂੰ ਜੀ। ਮਤਲਬ ਜੇ ਆਪਾਂ ਜੈਡ ਬਲੈਕ ਦੀ ਗੱਲ ਕਰੀਏ, ਜਿਹੜਾ ਮਾਰਵਾੜੀ ਤੁਸੀਂ ਘੋੜਾ ਕਹਿ ਰਹੇ ਹੋ, ਇਹਦੀ ਹਾਈਟ ਕਿੰਨੀ ਦੱਸੀ ਤੁਸੀਂ?
ਹਾਂਜੀ, 64.5 ਜੀ।
64.5। ਇਹਦੇ ਨਾਲ ਦਾ ਪੰਜਾਬ ਦੇ ਵਿੱਚ ਜੇ ਕੋਈ ਹੈ ਘੋੜਾ ਇਹਦੇ ਨਾਲ ਜਿਹੜਾ ਤੁਸੀਂ ਲੈ ਕੇ ਆਏ?
ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੇ ਹੈਗੇ ਆ, ਇੱਕ ਘੋੜਾ ਹੋਰ ਹੈ ਇਹਦੇ ਨਾਲ ਦਾ, ਤੇ ਬਾਕੀ ਇਹੀ ਹੈਗਾ ਆਪਣੇ ਕੋਲ ਜੈਡ ਬਲੈਕ।
ਅੱਛਾ ਜੀ।
ਜੈਡ ਬਲੈਕ ਹੈ ਨਹੀਂ। ਹਾਂਜੀ,
ਅੱਛਾ, ਇਹਦੀ ਕੀ ਖਾਸੀਅਤ ਹੈ ਜੀ ਘੋੜੇ ਦੀ?
ਮਾਰਵਾੜੀ ਆ ਜੀ, ਕੰਡੀਸ਼ਨ ਸਾਰੀ ਚੰਗੀ ਹੈ।
ਓਕੇ।
ਹਾਂਜੀ,
ਇਹਦੀ ਕ੍ਰਾਸ ਕਰਾਈ ਹੈ, ਜਿਹੜੀ ਕ੍ਰਾਸ ਕਰਨ ਦਾ ਕੀ ਤੁਹਾਡਾ ਚੱਲਦਾ ਹੈਗਾ ਜੇ?
ਸਾਡੀ ਫੀਸ 21,000 ਆ ਜੀ, ਬਾਕੀ ਜਿਸ ਤਰ੍ਹਾਂ ਦਾ ਵੀ ਕੋਈ ਕਰ ਲੇ ਉਸ ਤਰ੍ਹਾਂ ਕਰ ਲੈਂਦੇ ਹਾਂ।
ਜੀ ਠੀਕ ਹੈ। ਇਹ ਬੜੈਚ ਸਾਹਿਬ ਕਿ ਦੱਸੋ, ਜਿਹੜਾ ਸ਼ੌਂਕ ਹੈ ਇਹ ਦੇਖੋ ਬਹੁਤ ਮਹਿੰਗਾ ਸ਼ੌਂਕ ਹੈ, ਕਹਿੰਦੇ ਘੋੜੀਆਂ ਰੱਖਣ ਦਾ ਸ਼ੌਂਕ ਹਰ ਇੱਕ ਬੰਦਾ ਨਹੀਂ ਰੱਖ ਸਕਦਾ। ਇਹ ਇੰਨਾ ਮਹਿੰਗਾ ਸ਼ੌਂਕ ਤੁਹਾਨੂੰ ਕਿਵੇਂ ਜਾਗਿਆ, ਕੀ ਗੱਲਬਾਤ ਹੈ ਇਹ?
ਪੁਰਾਣੇ ਰੱਖਣ ਕਰਕੇ ਜੀ ਸੀਗਾ।
ਹੂੰ
ਫਾਦਰ ਸਾਡੇ ਸਰਪੰਚ ਰਹੇ ਨੇ 17 ਸਾਲ ਬੋਹਾ ਦੇ, ਸਰਦਾਰ ਸੋਹਣ ਸਿੰਘ।
ਜੀ ਠੀਕ ਹੈ ਜੀ। ਹੂੰ
ਬਸ ਉਹਨਾਂ ਨੂੰ ਥੋੜ੍ਹਾ ਸ਼ੌਕ ਸੀ, ਉਦੋਂ ਮੈਂ ਰੱਖੀਆਂ ਸੀਗੀਆਂ।
ਹੂੰ
ਫਿਰ ਬੱਚੇ ਬਾਹਰ ਸਟੱਡੀ ਵਾਸਤੇ ਚਲੇ ਗਏ।
ਹੂੰ
10 ਸਾਲ ਮੈਂ ਮੋਹਾਲੀ ਲਾਏ ਆ ਬੱਚਿਆਂ ਦੀ ਸਟੱਡੀ ਕਰਕੇ।
ਜੀ ਠੀਕ ਜੀ।
ਹੁਣ ਵੱਡੀ ਬੇਟੀ ਬਾਹਰ ਹੈ, ਉਹ ਕੈਨੇਡਾ ਸੈੱਟ ਹੈ, ਦੋਨੇ ਬੱਚੇ ਇੱਥੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਮੈਰਿਜ ਕੀਤੀ ਹੈ ਬੇਟੇ ਦੀ।
ਠੀਕ ਹੈ ਜੀ। ਆਪਣੇ ਜਿਹੜਾ ਬੇਟਾ ਹੈਗਾ, ਇਹਦਾ ਕੀ ਸ਼ੁਭ ਨਾਮ ਹੈ ਤੇ ਇਹਨਾਂ ਨੂੰ ਵੀ ਸ਼ੌਂਕ ਹੈ ਤੁਸੀਂ ਪਾਲਤਾ ਨਾਲ?
ਇਹਦਾ ਨਾਮ ਸਰਤਾਜ ਸਿੰਘ ਵੜੈਚ ਆ ਜੀ।
ਜੀ
ਇਹ ਪਹਿਲਾਂ ਬਾਹਰ ਜਾਣ ਦਾ ਸੋਚ ਰਿਹਾ ਸੀਗਾ, ਥੋੜ੍ਹਾ ਜਿਹਾ ਆਪਾਂ ਉੱਧਰ ਵੀ ਕਾਰੋਬਾਰ ਜਿਹਾ ਕੀਤਾ ਹੈ।
ਠੀਕ ਹੈ ਜੀ। ਠੀਕ ਆ ਤੁਹਾਨੂੰ ਇੱਕ ਗੱਲ ਦੱਸਦੇ ਆ ਵੀ ਬਾਹਰ ਜਾਣ ਦਾ ਜਿਹੜਾ ਸ਼ੌਂਕ ਹੈ ਨਾ ਪੰਜਾਬੀਆਂ ਦੇ ਵਿੱਚ, ਆ ਸਰਦਾਰ ਬੜਾਏ ਸਾਹਿਬ ਤੋਂ ਦੇਖੋ, ਸਤਨਾਮ ਸਿੰਘ ਤੋਂ ਇਹਨੇ ਦੱਸਿਆ ਵੀ ਇਹਨਾਂ ਦਾ ਇੱਕ ਬੇਟਾ ਹੈਗਾ ਤੇ ਇਹਨੇ ਬਾਹਰ ਜਾਣਾ ਸੀ ਰੋਕਿਆ। ਪਰ ਦੇਖੋ ਤੁਸੀਂ, ਜੇ ਤੁਸੀਂ ਇੱਥੇ ਪੰਜਾਬ 'ਚ ਰਹਿ ਕੇ ਵੀ ਬਹੁਤ ਕੁਝ ਕਰ ਸਕਦੇ ਹੋ। ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੈ, ਬਹੁਤ ਘੋੜਿਆਂ ਦਾ ਕਾਰੋਬਾਰ ਹੈ, ਜ਼ਮੀਨ ਜਾਇਦਾਦ ਹੈ, ਇੱਥੇ ਸਭ ਕੁਝ ਅਸੀਂ ਕਰ ਸਕਦੇ ਹਾਂ। ਪਰ ਜਿਹੜੀ ਇਹ ਬਾਹਰ ਜਾਣ ਦੀ ਲਾਲਚ ਹੈ, ਇੱਥੇ ਜਿਹੜੇ ਬੰਦੇ ਦਾ ਇੱਥੋਂ ਕਾਰੋਬਾਰ ਹੈ, ਉਹਨਾਂ ਦਾ ਕਹਿਣ ਦਾ ਭਾਵ ਹੈ ਵੀ ਉਹ ਨਹੀਂ ਜਾਣਾ ਚਾਹੀਦਾ। ਇਹਨਾਂ ਨੇ ਵੀ ਆਪਦੇ ਬੇਟੇ ਨੂੰ ਇੱਥੇ ਰੱਖ ਰੱਖਿਆ। ਦੇਖੋ ਤੁਹਾਨੂੰ ਉਹ ਬਾਅਦ ਦੀਆਂ ਤਸਵੀਰਾਂ ਦਿਖਾਵਾਂਗੇ, ਘੋੜੇ ਵੀ ਦਿਖਾਵਾਂਗੇ, ਸਾਰੇ ਜਾਨਵਰ ਵੀ ਦਿਖਾਵਾਂਗੇ। ਇਹ ਤੁਹਾਡੀ ਗੱਲ ਮੈਨੂੰ ਬਹੁਤ ਵਧੀਆ ਲੱਗੀ ਜੀ।
ਤੇ ਅੱਛਾ, ਜਿਹੜੇ ਤੁਸੀਂ ਘੋੜੇ ਆ ਲੈ ਕੇ ਆਏ ਹੋ, ਤੁਸੀਂ ਇਹ ਕਿੱਥੋਂ ਲੈ ਕੇ ਆਏ ਹੋ ਮਾਰਵਾੜੀ ਘੋੜਾ ਜਿਹੜਾ ਹੈਗਾ ਜੀ?
ਇਹ ਮਾਰਵਾੜੀ ਘੋੜਾ ਲੁਧਿਆਣੇ ਤੋਂ ਲਿਆਂਦਾ ਜੀ ਆਪਾਂ, ਜੋਧਾ ਪਿੰਡ ਤੋਂ।
ਜੀ, ਅੱਛਾ ਜੀ।
ਹਾਂਜੀ।
ਤੇ ਆਪਣੇ ਬੇਟੇ ਬਾਰੇ ਗੱਲ ਕਰ ਰਹੇ ਸੀ, ਉਹ ਤੁਸੀਂ ਮੈਨੂੰ ਦੁਬਾਰੇ ਦੱਸੋ।
ਬਸ ਬੇਟੇ ਨੂੰ ਇੱਧਰ ਹੀ ਸਾਰਾ ਬਣਾ ਕੇ ਦਿੱਤਾ ਜੀ, ਡੇਅਰੀ ਆਪਣੀ, 2-2.5 ਕੁਇੰਟਲ ਦੁੱਧ ਰੋਜ਼ਾਨਾ ਮੇਰਾ ਸੇਲ ਹੁੰਦਾ ਜੀ।
ਅੱਛਾ ਜੀ ਜੀ
ਬਾਕੀ ਆਪਣੇ ਕੋਲ ਬੱਕਰੀਆਂ ਨੇ, ਬੀਟਲ ਬੱਕਰੀਆਂ ਜੀ, 50-60 ਬੱਕਰੀਆਂ ਨੇ ਜੀ।
ਜੀ। ਬੀਟਲ ਬੱਕਰੀਆਂ, ਅੱਛਾ, ਇਹ ਵੈਰਾਈਟੀ ਨਵੀਂ ਹੈ ਜੀ ਕੋਈ?
ਨਹੀਂ, ਬੀਟਲ ਪੁਰਾਣੀ ਬੱਕਰੀ ਹੈਗੀ ਆ ਜੀ, ਅੰਮ੍ਰਿਤਸਰ ਦੀ ਬੱਕਰੀ ਕਹਿੰਦੇ ਹੁੰਦੇ ਸੀ ਪਹਿਲਾਂ ਇਹਨੂੰ, ਹੁਣ ਬੀਟਲ ਦੇ ਨਾਂ ਨਾਲ ਮਸ਼ਹੂਰ ਹੈ।
ਠੀਕ ਹੈ ਜੀ। ਦਰਸ਼ਕੋ, ਜੇ ਤੁਸੀਂ ਆਪਣੀ ਘੋੜੀ ਕ੍ਰਾਸ ਕਰਾਉਣੀ ਹੈ, ਕੋਈ ਬੀਟਲ ਬੱਕਰੀ ਲੈ ਕੇ ਜਾਣੀ ਹੈ, ਤਾਂ ਇਹ ਸ਼ੇਰ ਖਾਂ ਦੇ ਪਿੰਡ ਰੋਡ ਦੇ ਉੱਤੇ ਬੋਹਾ ਬੜੈਚ ਫਾਰਮ ਹੋਰਸ ਬਣਿਆ ਹੋਇਆ। ਆਪਾਂ ਇਹਨਾਂ ਤੋਂ ਕੰਟੈਕਟ ਨੰਬਰ ਲੈਣਾ। ਕੰਟੈਕਟ ਨੰਬਰ ਬੋਲਿਓ ਜੀ ਆਪਣਾ।
98157 ਜੀ 74007,
ਦੁਬਾਰੇ ਫੇਰ ਬੋਲਿਓ ਜੀ।
98157 74007 ਜੀ।
ਇਹ ਹਾਂਜੀ,
ਬੇਟੇ ਦਾ ਹੈਗਾ 77104 72190।
ਇਹਨਾਂ ਨੇ ਸਰਦਾਰ ਜੀ ਨੇ ਨੰਬਰ ਤੁਹਾਨੂੰ ਬੋਰਡ ਦਾ ਬੜੈਚ ਸਾਹਿਬ ਨੇ, ਇਹਨਾਂ ਦੇ ਨੰਬਰ ਤੇ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਆਪਦੇ ਜਿਹੜੇ ਹੈਗੇ ਆ ਬੱਕਰੀਆਂ ਲੈਣੀਆਂ, ਘੋੜੇ ਕ੍ਰਾਸ ਕਰਾਉਣੇ ਜਾਂ ਦੇਖਣਾ ਤਾਂ ਦੇਖ ਸਕਦੇ ਹੋ। ਤੇ ਇੱਕ ਇਹ ਦੱਸੋ ਸਾਡੇ ਦਰਸ਼ਕਾਂ ਨੂੰ, ਕਿੰਨੇ ਘੋੜੇ ਰੱਖਿਆ, ਕਿੰਨੀਆਂ ਘੋੜੀਆਂ ਰੱਖਿਆ ਤੁਸੀਂ ਇੱਥੇ?
ਚਾਰ ਘੋੜੇ ਆ ਜੀ ਆਪਣੇ ਕੋਲੇ, ਚਾਰ ਹੀ ਘੋੜੀਆਂ ਜੀ।
ਅੱਛਾ ਜੇ ਆਪਾਂ ਬੜੈਚ ਸਾਹਿਬ ਇਹ ਜਿਹੜੀ ਹੈਗੀ ਆ, ਆਪਾਂ ਜਿਵੇਂ ਝੋਨਾ ਲਾਉਂਦੇ ਆ ਹਨਾ, ਕਣਕ ਬੀਜਦੇ ਆ ਤੇ ਨਰਮਾ ਬੀਜਦੇ ਆ, ਕੀ ਇਹ ਜਿਹੜਾ ਆਪਾਂ ਇਹ ਕਾਰੋਬਾਰ ਕਰਦੇ ਆ, ਬਿਜ਼ਨਸ ਕਰਦੇ ਆ, ਇਹ ਕਿੰਨਾ ਕੁ ਵਧੀਆ ਬਿਜ਼ਨਸ ਹੈ ਜੀ?
ਹਾਂਜੀ। ਇਹ ਬਹੁਤ ਵਧੀਆ ਬਿਜ਼ਨਸ ਆ ਜੀ, ਸਹਾਇਕ ਧੰਦਾ ਨਾਲ ਖੇਤੀ ਦੇ, ਉਸ ਕਰਕੇ ਹੀ ਅਸੀਂ ਸ਼ੁਰੂ ਕੀਤਾ ਹੈ।
ਹੂੰ ਹੂੰ
ਬਾਕੀ ਸਾਡੇ ਕੋਲੇ ਜਿਸ ਤਰ੍ਹਾਂ ਦੇਸੀ ਮੁਰਗੇ ਵਗੈਰਾ ਨੇ ਜੀ, ਟਰਕੀ ਨੇ, ਬੱਤਕਾਂ ਨੇ, ਕਬੂਤਰ ਨੇ, ਮਤਲਬ ਸਾਰੇ ਜਾਨਵਰ ਰੱਖੇ ਹੋਏ ਆ।
ਠੀਕ ਹੈ ਜੀ। ਅੱਛਾ ਜੀ, ਓਕੇ, ਠੀਕ ਹੈ ਜੀ,
3 ਹਸਕੀ ਬੱਚੇ ਨੇ ਆਪਣੇ ਕੋਲ ਜੀ, ਦੋ।
ਠੀਕ ਹੈ ਜੀ। ਇੱਕ ਤੁਸੀਂ ਕੁੱਤੇ ਦੀ ਗੱਲ ਕਰਦੇ ਸੀ, ਉਹ ਦਿਖਾਇਓ ਸਾਨੂੰ, ਜਿਹੜਾ ਤੁਸੀਂ ਕਹਿੰਦੇ ਵੀ ਇਹਦੇ ਚ ਆਹ ਕੁਆਲਿਟੀ ਹੈਗੀ ਹੈ, ਵੀ ਇਹਦੀ ਕੀ ਖਾਸੀਅਤ ਸਾਨੂੰ ਉਹ ਵੀ ਦੱਸੋ।
ਜਿਵੇਂ ਇੱਧਰ ਆ, ਜਿਵੇਂ ਇੱਧਰ ਆ, ਇਹਨੇ ਹੁਣ ਆਉਣਾ ਨਹੀਂ,
ਤੁਸੀਂ ਕੜੇ ਚੱਕ ਕੇ ਕਰ ਲਓ, ਕੋਈ ਗੱਲ ਨਹੀਂ।
ਆ ਜਾ।
ਅੱਛਾ ਜੀ, ਇਹਦੀ ਕੀ ਖਾਸੀਅਤ ਹੈ ਜੀ? ਇਹਦਾ ਨਾਂ ਕੀ ਹੈ ਜੀ? ਜਿੰਮੀ।
ਇਹਦਾ ਨਾਂ ਜਿੰਮੀ ਆ ਜੀ, ਇਹਦੀ ਉਮਰ ਹੋ 10-11 ਸਾਲ ਹੋ ਗਈ।
ਜਿੰਮੀ, ਅੱਛਾ ਜੀ ਜੀ,
ਇਹ ਮੈਨੂੰ ਨਹੀਂ ਕਿਸੇ ਨੂੰ ਵੀ ਟੱਚ ਕਰਨ ਦਿੰਦੀ ਜੀ।
ਠੀਕ ਹੈ। ਜਦੋਂ ਤੁਹਾਡੇ ਕੋਲ ਕੋਈ ਅਨਨੋਨ ਬੰਦਾ ਆਉਂਦਾ ਤਾਂ ਉਹ ਟੱਚ ਨਹੀਂ ਕਰਨ ਦਿੰਦੀ।
ਹਾਂਜੀ ਹਾਂਜੀ, ਜਿਵੇਂ ਸਾਡੇ ਵੀ ਬੰਦੇ ਹੈਗੇ ਨੇ ਸਾਰੇ, ਉਹਨਾਂ ਨੂੰ ਵੀ ਮੈਨੂੰ ਟੱਚ ਨਹੀਂ ਕਰਨ ਦਿੰਦੀ, ਇੰਨੀ ਵਫਾਦਾਰ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਦਰਸ਼ਕੋ, ਕਹਿੰਦੇ ਵੀ ਬੰਦਾ ਇੰਨਾ ਵਫਾਦਾਰ ਨਹੀਂ ਹੁੰਦਾ ਜਿੰਨਾ ਕੁੱਤਾ ਵਫਾਦਾਰ ਹੁੰਦਾ। ਦੇਖ ਲਓ, ਇਹ ਕਹਿੰਦੇ ਵੀ ਜਿਹੜੇ ਸਾਡੇ ਬੰਦੇ ਕੰਮ ਵੀ ਕਰਦੇ ਇੱਥੇ ਹਨਾ, ਦੇਖਭਾਲ ਕਰਦੇ ਆ, ਉਹਨਾਂ ਨੂੰ ਵੀ ਨੇੜੇ ਨਹੀਂ ਲੱਗਣ ਦਿੰਦੇ ਸਰਦਾਰ ਜੀਆਂ ਦੇ। ਇਹ ਇੰਨਾ ਇਹਦਾ ਵਫਾਦਾਰ ਹੈ। ਜਦੋਂ ਇਹ ਸੈਰ ਕਰਨ ਜਾਂਦੇ ਆ, ਘੁੰਮਣ ਫਿਰਨ ਜਾਂਦੇ ਆ, ਨਾਲ ਜਾਂਦੀ ਹੈ ਹਨਾ ਜੀ, ਤੁਹਾਡੇ ਨਾਲ ਜਾਂਦੇ ਆ ਹਨਾ।
ਹਾਂਜੀ, ਸਾਡੇ ਨਾਲ ਜਾਂਦੀ ਹੈ ਜੀ।
ਤੇ ਹੋਰ ਸਾਡੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੁੰਦੇ ਵੀ ਜੇ ਜਿਹੜੇ ਸਹਾਇਕ ਧੰਦੇ ਨੇ ਇਹ ਅਪਣਾਉਣੇ ਚਾਹੀਦੇ ਆ ਜਾਂ ਨਹੀਂ ਅਪਣਾਉਣੇ ਚਾਹੀਦੇ, ਇਹਦੇ ਬਾਰੇ ਥੋੜ੍ਹਾ ਜਿਹਾ ਉਹ ਦੱਸੋ।
ਘੋੜਿਆਂ ਦੇ ਕੰਮ 'ਚ ਜਾਂ ਇਹ ਕੰਮ ਦੇ ਵਿੱਚ ਆ ਕੇ ਜੀ ਬੰਦਾ ਨਸ਼ੇ ਵੱਲ ਨਹੀਂ ਜਾਂਦਾ, ਸਾਰੇ ਬੱਚਿਆਂ ਨੂੰ ਇਹ ਕਰਨੇ ਚਾਹੀਦੇ ਆ।
ਹੂੰ ਜੀ, ਠੀਕ ਹੈ ਜੀ।
ਇਹਨਾਂ ਦਾ ਕਹਿਣ ਦਾ ਭਾਵ ਹੈ ਵੀ ਜਦੋਂ ਆਪਾਂ ਆਪਣੇ ਯੰਗ ਜਿਹੜੀ ਜਨਰੇਸ਼ਨ ਹੈ ਉਹਨੂੰ ਮੁੰਡਿਆਂ ਨੂੰ ਆਪਾਂ ਨਾਲ ਲਾਉਂਦੇ ਹਾਂ ਤਾਂ ਉਹਨਾਂ ਦਾ ਜਿਹੜਾ ਮਾਈਂਡ ਹੈ ਇੱਧਰ ਉਹ ਹੋ ਜਾਂਦਾ ਹੈ, ਮਤਲਬ ਕਿ ਵੀ ਸਾਰਾ ਦਿਨ ਦੇਖਭਾਲ 'ਚ ਜਾਂ ਇਹਨਾਂ ਦੀਆਂ ਹਨਾ ਕਿਸੇ ਨਾਲ ਗੱਲ ਕਰ ਲਈ ਵੀ ਆਹ ਘੋੜਿਆ ਵੈਰਾਈਟੀ ਬਿਜੀ ਰਹਿੰਦਾ ਬੰਦਾ ਤੇ ਉਹ ਨਸ਼ੇ ਪੱਤਿਆਂ ਤੋਂ ਜਾਂ ਗਲਤ ਸੋਸਾਇਟੀ ਤੋਂ ਦੂਰ ਰਹਿੰਦਾ ਹੈ ਨਾ ਜੀ।
ਸਾਰਾ ਦਿਨ ਬਿਜੀ ਰਹਿੰਦੇ ਆ ਜੀ, ਬਚਿਆ ਰਹਿੰਦਾ ਜੀ। ਹਾਂ, ਗਲਤ ਸਾਡੀ ਤੋਂ ਬਾਹਰ ਬਚਿਆ ਰਹਿੰਦਾ।
ਇਹ ਸਨ ਸਾਡੇ ਨਾਲ ਸਤਨਾਮ ਸਿੰਘ ਜੀ ਬੜੈਚ, ਜਿਨ੍ਹਾਂ ਨੇ ਡਿਟੇਲ 'ਚ ਸਾਨੂੰ ਦੱਸਿਆ ਵੀ ਜਿਹੜਾ ਇਹ ਧੰਦਾ ਹੈਗਾ ਸਹਾਇਕ ਧੰਦਾ, ਇਹਨੂੰ ਅਪਣਾਓ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦੋਂ ਬਾਅਦ ਹੁਣ ਸਤਨਾਮ ਸਿੰਘ ਜੀ ਦੇ ਬੇਟੇ ਗੱਲ ਕਰਨਗੇ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ 'ਤੇ।
ਤੁਸੀਂ ਇੱਕ ਨੌਜਵਾਨ ਹੋ, ਤੁਸੀਂ ਨੌਜਵਾਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਇਹ ਕੰਮ ਬਹੁਤ ਚੰਗਾ ਹੈਗਾ। ਆਪਾਂ ਬਿਜ਼ੀ ਰਹਿੰਦੇ ਹਾਂ, ਮਾਈਂਡ ਪੂਰਾ ਡਾਈਵਰਟ ਰਹਿੰਦਾ, ਆਪਾਂ ਨੂੰ ਕੁਛ ਵੀ ਗਲਤ ਪਾਸੇ ਆਪਣਾ ਧਿਆਨ ਨਹੀਂ ਜਾਂਦਾ ਜੀ।
ਠੀਕ ਹੈ ਜੀ।
ਤਾਂ ਆਪਾਂ ਨੂੰ ਇਹੀ ਚੀਜ਼ਾਂ ਕਰਨੀਆਂ ਚਾਹੀਦੀਆਂ। ਸਿਰਫ ਇਕੱਲੀ ਖੇਤੀ ਵੀ ਆਪਾਂ ਨੂੰ ਇੰਨੀ ਪ੍ਰੋਫਿਟੇਬਲ ਨਹੀਂ ਹੈਗੀ, ਆਪਾਂ ਨੂੰ ਨਾਲ ਕੋਈ ਸਹਾਇਕ ਧੰਦਾ ਜ਼ਰੂਰੀ ਹੈ ਜੀ। ਤਾਂ ਜਿਵੇਂ ਆਪਾਂ ਇਸ ਰੋਜ਼ਗਾਰ 'ਚ ਬਿਜ਼ੀ ਰਵਾਂਗੇ, ਚੰਗੇ ਰਵਾਂਗੇ, ਆਪਾਂ ਨੂੰ ਇਸ ਤਰ੍ਹਾਂ ਨਹੀਂ ਹੈਗਾ ਜੀ ਵੀ ਆਪਾਂ ਅੱਜ ਇੰਨਾ ਬਿਜ਼ਨਸ ਕਰ ਲਿਆ ਤਾਂ ਆਪਾਂ ਇੱਥੇ ਰੁਕ ਜਾਈਏ।
ਜੀ, ਠੀਕ ਹੈ ਜੀ।
ਆਪਾਂ ਇੱਕ ਬਿਜ਼ਨਸ ਕਰ ਰਹੇ ਹਾਂ, ਉਹਦੇ ਪੈਰਲਲ ਆਪਣੇ ਦਿਮਾਗ 'ਚ ਹੋਣਾ ਚਾਹੀਦਾ ਵੀ ਇੱਕ ਹੋਰ ਨਵਾਂ ਸ਼ੁਰੂ ਕਰੀਏ ਜੀ।
Very good, very good.
ਆਪਾਂ ਉਸੇ ਤਰ੍ਹਾਂ ਡਾਈਵਰਟਡ ਰਵਾਂਗੇ, ਬਿਜ਼ੀ ਰਵਾਂਗੇ, ਕੋਈ ਆਮਦਨ ਆਪਾਂ ਨੂੰ ਮਿਲੂਗੀ, ਹੌਸਲਾ ਆਊਗਾ ਜੀ, ਤੇ ਆਪਣਾ ਕੰਮ ਇੱਦਾਂ ਹੀ ਚੱਲੂਗਾ।
ਠੀਕ ਹੈ ਜੀ। ਇਹ ਕੌਣ ਕਰਦਾ ਜੀ ਤੁਹਾਡੇ?
ਘੋੜਿਆਂ ਦੀ ਦੇਖ ਰੇਖ ਪੱਪੂ ਕਰਦਾ ਜੀ, ਇਹ ਰਾਜਸਥਾਨ ਤੋਂ ਹੈ ਪੱਪੂ ਰਠੌਰ, ਬਹੁਤ ਮਿਹਨਤ ਕਰਦਾ ਹੈ।
ਅੱਛਾ ਜੀ। ਜੀ, ਓਕੇ। ਇਹ ਕਿੰਨੇ ਸਾਲ ਤੋਂ ਇਹ ਮੁੰਡਾ ਰੱਖਿਆ ਹੋਇਆ ਜੀ ਇਹ?
ਇਹ ਤਾਂ ਥੋੜ੍ਹਾ ਟਾਈਮ ਹੀ ਹੋਇਆ ਮੇਰੇ ਕੋਲ ਆਏ ਨੂੰ ਜੀ।
ਅੱਛਾ ਜੀ।
ਹਾਂਜੀ, ਮੇਰੇ ਕੋਲੇ ਉਹ ਬਲਦੇਵ ਆ ਜੀ, ਉਹਨੂੰ ਅੱਜ 42 ਸਾਲ ਹੋ ਗਏ ਜੀ ਸਾਡੇ ਕੋਲੇ, ਕਿਉਂਕਿ ਸਾਰੀ ਖੇਤੀ ਦਾ, ਹਾਂਜੀ, ਇਹਦੀ ਲਾਈਫ ਸਾਰੀ ਇੱਥੇ ਮੇਰੇ ਕੋਲ ਹੀ ਆ।
ਥੋੜਾ ਕੋਈ ਪੁਰਾਣਾ ਬੰਦਾ ਵੀ ਹੈਗਾ ਜਿਹੜਾ? ਹਾਂਜੀ ਜੀ। ਵੈਰੀ ਗੁੱਡ, ਵੈਰੀ ਗੁੱਡ. ਇੱਕ ਲਾਈਫ ਹੀ ਮਤਲਬ ਕਿ ਇਹ ਬੰਦੇ ਇੱਥੇ ਗੁਜ਼ਰ ਗਈ। ਓਕੇ ਓਕੇ, ਵੈਰੀ ਗੁੱਡ. ਕਹਿੰਦੇ ਵੀ ਚੰਗੇ ਬੰਦਿਆਂ ਦੇ ਪਤਾ ਕਰਨਾ ਹੋਵੇ ਤਾਂ ਉਹਨਾਂ ਦਾ ਯਾਰ ਦੋਸਤ ਜਾ ਕੇ ਪਤਾ ਕਰ ਲਿਆ ਨਾ ਜੀ।
ਹਾਂਜੀ, ਸਾਰੀ ਦੇਖ ਰੇਖ, ਹਾਂਜੀ, ਫਾਰਮ ਦਾ ਇਹ ਰੱਖਦਾ ਜੀ, ਮੱਝਾਂ ਦਾ ਇਹ ਆ ਜੀ।
ਤੇ ਹਾਂ,
ਇਹ ਸਾਡੇ ਕੋਲੇ ਛੋਟਾ ਹੁੰਦਾ ਹੀ ਆਇਆ ਸੀ 12-13 ਸਾਲ ਦਾ,
ਵੈਰੀ ਗੁੱਡ।
1992 ਚ ਆਇਆ ਸੀਗਾ ਜੀ।
1992 ਚ ਆਇਆ ਸੀ, ਇਹਨਾਂ ਦਾ
1992 ਭਾਈ, 1992 ਚ 1924 ਹੋ ਗਿਆ।
ਹਾਂਜੀ
ਤੇ ਦੇਖੋ ਇਹ ਵਫਾਦਾਰ ਦੀਆਂ ਗੱਲਾਂ ਹੁੰਦੀਆਂ ਨੇ, ਜਿਹੜਾ ਬੰਦਾ ਵਫਾਦਾਰ ਹੁੰਦਾ ਨਾ,
ਹਾਂਜੀ,
ਹਾਂਜੀ
ਕਹਿੰਦੇ ਉਦੋਂ ਇਹ ਪਤਾ ਕਰ ਲਿਓ, ਉਹਦੇ ਯਾਰ ਦੋਸਤਾਂ ਤੋਂ ਪਤਾ ਕਰ ਲਏ ਵੀ ਕਿੰਨਾ, ਇੱਥੋਂ ਪਤਾ ਲੱਗਦਾ ਵੀ ਚੰਗੇ ਬੰਦੇ, ਚੰਗੇ ਇਨਸਾਨ ਦੀ ਕੀ ਕਿਰਦਾਰ ਹੁੰਦਾ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।